ਮਾਰਕੀਟ ਦੀ ਵੀਕਲੀ ਪਰਫਾਰਮੈਂਸ ਵਾਲੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ FII ਤੇ DI data ਦੇ ਨਾਲ। FIIs ਨੇ ਦੋਸਤੋ ਇਸ ਹਫਤੇ ਜੋ ਨੈਟ ਹੈ ਉਹ ਉਨੀ ਕੁ ਬਾਇੰਗ ਕੀਤੀ ਹੈ ਤੇ ਉਨੀ ਕੁ ਸੈਲਿੰਗ, ਬਰਾਬਰ ਬਰਾਬਰ ਹੈ ਲਗਭਗ। FIIs ਨੇ 4344 ਕਰੋੜ ਦੀ ਜਿਹੜੀ ਬਾਇੰਗ ਕੀਤੀ ਹੈ ਤੇ 4572 ਕਰੋੜ ਦੀ ਸੈਲਿੰਗ ਕੀਤੀ ਹੈ, ਤੇ ਦੂਜੇ ਪਾਸੇ ਜੋ DIs ਨੇ 5255 ਕਰੋੜ ਦੀ ਬਾਇੰਗ ਕੀਤੀ ਹੈ ਤੇ 2380 ਕਰੋੜ ਦੀ ਸੈਲਿੰਗ ਕੀਤੀ ਹੈ। ਜੇ ਨੈਟ ਵੇਖਿਆ ਜਾਵੇ ਤਾਂ ਆਲ ਓਵਰ 2647 ਕਰੋੜ ਦੀ ਬਾਇੰਗ ਹੀ ਹੋਈ ਹੈ ਦੋਨਾਂ ਦੁਆਰਾ, FII ਤੇ DI ਦੁਆਰਾ, ਆਲ ਓਵਰ ਜੇ ਨੈਟ ਵੇਖਿਆ ਜਾਵੇ ਤਾਂ। ਸੋ ਇਸ ਹਫਤੇ ਜਿਹੜਾ ਆਲ ਓਵਰ ਜੋ ਟ੍ਰੈਂਡ ਬਣਿਆ ਰਿਹਾ ਮਾਰਕੀਟ ਦਾ, ਉਹ ਕਿਤੇ ਨਾ ਕਿਤੇ ਬੁਲਿਸ਼ ਹੀ ਬਣਿਆ ਰਿਹਾ। ਉਹਦਾ ਕਾਰਨ ਕੀ ਸੀਗਾ? ਕਿਤੇ FII ਤੇ BI DIs ਨੇ ਰਲ ਕੇ ਦੋਨਾਂ ਨੇ ਨੈਟ ਬਾਇੰਗ ਹੀ ਕੀਤੀ ਹੈ। ਆਲ ਓਵਰ ਮਹੀਨੇ ਦੇ ਵੀ ਜੇ ਵੇਖੀਏ ਤਾਂ 11,706 ਕਰੋੜ ਦੀ ਬਾਇੰਗ ਕੀਤੀ ਹੈ FIIs ਨੇ ਤੇ DIs ਨੇ 4672 ਕਰੋੜ ਦੀ ਬਾਇੰਗ ਕੀਤੀ ਹੈ। ਆਲ ਓਵਰ ਜਿਹੜਾ ਮੋਮੈਂਟਮ ਹੈ ਉਹ ਬੁਲਿਸ਼ ਬਣਿਆ ਹੋਇਆ ਹੈ। ਅਗਲੀ ਗੱਲ, ਇਸ ਹਫਤੇ ਇੱਕ ਨਿਊਜ਼ ਆਈ, ਖਬਰ ਆਈ, ਉਹ JEFFERIES ਦੁਆਰਾ। JEFFERIES ਕੌਣ ਹੈ ਜੀ? JEFFERIES ਅਮਰੀਕਾ ਦੀ ਇੱਕ ਫਾਈਨੈਂਸ਼ੀਅਲ ਗਰੁੱਪ ਹੈ ਜੋ ਫਾਈਨੈਂਸ਼ੀਅਲ ਸਰਵਿਸ ਪ੍ਰੋਵਾਈਡ ਕਰਦੇ ਨੇ ਆਲ ਓਵਰ ਦੁਨੀਆ ਦੇ ਵਿੱਚ, ਤੇ ਉਹਨਾਂ ਨੇ ਨਿਫ਼ਟੀ ਨੂੰ ਲੈ ਕੇ ਕੁਝ ਪ੍ਰੈਡਿਕਸ਼ਨਸ ਦਿੱਤੀਆਂ ਨੇ। ਪ੍ਰੈਡਿਕਸ਼ਨ ਕੀ ਹੈ ਉਹਨਾਂ ਦੀ? ਕਿ ਨਿਫ਼ਟੀ 26,600 ਦਾ ਲੈਵਲ ਟੱਚ ਕਰੇਗਾ 2025 ਦੇ ਅੰਤ ਤੱਕ। ਮਤਲਬ ਉਹਨਾਂ ਦੇ ਮੁਤਾਬਕ ਨਿਫ਼ਟੀ ਦਾ ਜਿਹੜਾ ਟਾਰਗੇਟ ਹੈ ਉਹ 26,600 ਦੇ ਲਾਗੇ ਤਾਗੇ ਰਹੇਗਾ। ਫਿਲਹਾਲ ਨਿਫ਼ਟੀ 24,700 ਦੇ ਲਾਗੇ ਤਾਗੇ ਘੁੰਮ ਰਿਹਾ, ਮਤਲਬ 2000 ਪੁਆਇੰਟ ਦਾ ਜਿਹੜਾ ਅਪਸਾਈਡ ਉਹਨਾਂ ਨੇ ਪ੍ਰੈਡਿਕਸ਼ਨ ਦਿੱਤੀ ਹੈ। ਮਤਲਬ ਆਲ ਓਵਰ ਉਹ ਬੁਲਿਸ਼ ਨੇ ਇੰਡੀਅਨ ਮਾਰਕੀਟ ਨੂੰ ਲੈ ਕੇ, ਆਲ ਓਵਰ ਉਹ ਬੁਲਿਸ਼ ਨੇ, ਰਾਈਟ? ਤੇ ਕੁਝ ਸਟਾਕ ਨੇ ਜਿਹੜੇ ਉਹਨਾਂ ਨੇ ਰਿਕਮੈਂਡ ਕੀਤੇ ਨੇ ਕਿ ਕਿਹੜੇ ਸਟਾਕ ਨੇ ਜਿਹੜੇ ਲੀਡ ਕਰ ਸਕਦੇ ਨੇ। ਪਹਿਲੀ ਗੱਲ ਤਾਂ ਉਹਨਾਂ ਨੇ ਜਿਹੜੇ ਲਾਰਜ ਕੈਪ ਸਟਾਕ ਨੇ ਉਹਨਾਂ ਨੂੰ ਜ਼ਿਆਦਾ ਰਿਕਮੈਂਡ ਕੀਤਾ ਹੈ ਮਿਡ ਕੈਪ ਤੇ ਸਮਾਲ ਕੈਪ ਦੇ ਮੁਕਾਬਲੇ, ਠੀਕ ਹੈ। ਤੇ ਲਾਰਜ ਕੈਪ ਦੇ ਵਿੱਚ ਕਿਹੜੇ ਕਿਹੜੇ ਨਾਮ ਦਿੱਤੇ ਨੇ ਉਹਨਾਂ ਨੇ? ICICI bank ਹੋ ਗਿਆ ਜੀ, ਐਕਸਿਸ ਬੈਂਕ ਹੋ ਗਿਆ, ਦੋ ਪ੍ਰਾਈਵੇਟ ਬੈਂਕ ਹੋ ਗਏ ਤੇ ਸਰਕਾਰੀ ਬੈਂਕਾਂ ਦੇ ਵਿੱਚੋਂ SBI ਹੋ ਗਿਆ, ਏਅਰਟੈਲ ਹੋ ਗਿਆ, JSW energy ਹੋ ਗਿਆ, TVS motor ਹੋ ਗਿਆ, ਆਟੋ ਦੇ ਵਿੱਚੋਂ ਕੋਲ ਇੰਡੀਆ ਹੋ ਗਿਆ ਤੇ ਰੀਅਲ ਸਟੇਟ ਦੇ ਵਿੱਚੋਂ ਗੋਦਰੇਜ ਪ੍ਰਾਪਰਟੀ ਹੋ ਗਿਆ, ਸਨ ਫਾਰਮਾ ਫਾਰਮਾ ਸੈਕਟਰ 'ਚ ਹੋ ਗਿਆ। ਇਹਨਾਂ ਸਾਰਿਆਂ ਸਟਾਕਸ ਨੂੰ ਰਿਕਮੈਂਡੇਸ਼ਨ ਦਿੱਤੀ ਹੈ ਜੀ ਉਹਨਾਂ ਨੇ। 17 ਤੋਂ 43% ਦਾ ਅਪਸਾਈਡ ਵੇਖਦੇ ਨੇ ਇਹਨਾਂ ਸਟਾਕਸ ਦੇ ਵਿੱਚ। ਲੈਵਲ ਜਿਹੜੇ ਦਿੱਤੇ ਨੇ ਉਹਨਾਂ ਨੇ, ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, 1550 ਦਾ ਲੈਵਲ ਦਿੱਤਾ ਹੈ ICICI bank ਦਾ, ਐਕਸਿਸ ਬੈਂਕ ਦਾ 1500 ਦਾ ਲੈਵਲ ਦਿੱਤਾ ਹੈ, SBI ਨੂੰ 1030 ਹੋ ਗਿਆ, ਏਅਰਟੈਲ 1920, JSW, ਇਸ ਤਰ੍ਹਾਂ ਅਲੱਗ-ਅਲੱਗ ਹਰੇਕ ਸਟਾਕ ਨੂੰ ਇੱਕ ਟਾਰਗੇਟ ਦਿੱਤਾ ਹੈ ਜੋ ਕਿ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ ਹੈ। ਹੁਣ ਆਪਾਂ ਚੱਲਦੇ ਹਾਂ ਚਾਰਟ ਦੇ ਉੱਪਰ ਤੇ ਚਾਰਟ ਦੇ ਉੱਪਰ ਵੇਖਦੇ ਹਾਂ ਕਿ ਚਾਰਟ ਦੇ ਉੱਪਰ ਕੀ ਨਜ਼ਰ ਆ ਰਿਹਾ ਹੈ। ਜੋ ਇਹਨਾਂ ਨੇ ਲੈਵਲ ਦਿੱਤੇ ਹਨ ਉਹਨਾਂ ਦੇ ਮੁਤਾਬਕ ਚਾਰਟ ਦੇ ਉੱਪਰ ਕੋਈ ਸਪੋਰਟ ਰੈਜ਼ਿਸਟੈਂਸ ਕੁਝ ਨਜ਼ਰ ਆ ਰਿਹਾ ਹੈ, ਉਹਦੇ ਮੁਤਾਬਕ ਫਿਰ ਆਪਾਂ ਅੱਗੇ ਡਿਸੀਜਨ ਲੈ ਸਕਦੇ ਹਾਂ। ਹੁਣ ਆਪਾਂ ਚੱਲਦੇ ਹਾਂ ਚਾਰਟ ਦੇ ਉੱਪਰ।
ਸਭ ਤੋਂ ਪਹਿਲਾਂ ਤਾਂ ਆਪਾਂ ਨਿਫ਼ਟੀ ਦਾ ਚਾਰਟ ਵੇਖਦੇ ਹਾਂ ਕਿ ਨਿਫ਼ਟੀ ਨੇ ਇਸ ਹਫਤੇ ਕੀ ਪਰਫਾਰਮੈਂਸ ਦਿੱਤੀ। ਦੋਸਤੋ, ਨਿਫ਼ਟੀ ਨੇ ਇਸ ਹਫਤੇ 0.37% ਦਾ ਅਪਸਾਈਡ ਮੋਮੈਂਟਮ ਸ਼ੋ ਕੀਤਾ। ਪਹਿਲੇ 4 ਦਿਨ, 3-4 ਦਿਨ ਮਾਰਕੀਟ ਵੀਕ ਰਹੀ। ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਮੈਂ ਥੋੜਾ ਜ਼ੂਮ ਕਰਕੇ ਦਿਖਾਉਣਾ ਕਿ ਪਹਿਲੇ 4 ਦਿਨ ਮਾਰਕੀਟ ਵੀਕ ਰਹੀ, ਲਗਾਤਾਰ ਡਿੱਗ ਰਹੀ ਸੀ 3-4 ਦਿਨ ਥੱਲੇ। ਫਿਰ ਕੱਲ ਥੱਲੇ ਲੈਵਲ ਤੋਂ 24,200 ਤੋਂ ਇਮੀਡੀਏਟ ਬਾਇੰਗ ਆਈ, ਬਹੁਤ ਹੀ ਸਟਰੋਂਗ ਬਾਇੰਗ ਆਈ, ਜਿਹਨੇ ਸਭ ਪਿਛਲੇ 3-4 ਦਿਨ ਨੂੰ ਦੀਆਂ ਕੈਂਡਲਸ ਨੂੰ ਇਨਗਲਫ ਕਰ ਲਿਆ, ਜੋ ਕਿ ਇੱਕ ਸਾਈਨ ਹੈ ਕਿ ਇਸ ਜਗ੍ਹਾ ਤੇ ਜਿਹੜੇ ਬਾਇਰ ਨੇ ਉਹ ਪ੍ਰੋਪਰ ਐਕਟਿਵ ਨੇ। ਜੋ ਕਿ ਥੱਲੋਂ ਟ੍ਰੈਂਡ ਲਾਈਨ ਆ ਰਹੀ ਸੀਗੀ, ਇਹ ਵਾਲੀ ਜੋ ਟ੍ਰੈਂਡ ਲਾਈਨ ਸੀ, ਦੁਬਾਰਾ ਮਾਰਕੀਟ ਉਸ ਟ੍ਰੈਂਡ ਲਾਈਨ ਦੇ ਉੱਪਰ ਜਾਂਦੀ ਹੋਈ ਨਜ਼ਰ ਆ ਰਹੀ ਹੈ। ਮੇਬੀ ਅਗਲੇ ਵੀਕ ਮਾਰਕੀਟ ਇਸ ਟ੍ਰੈਂਡ ਲਾਈਨ ਦੇ ਉੱਪਰ ਚਲੀ ਜਾਵੇ। ਦੂਜੇ ਪਾਸੇ ਜੇ ਬੈਂਕ ਨਿਫ਼ਟੀ ਦੀ ਗੱਲ ਕਰੀਏ ਤਾਂ ਬੈਂਕ ਨਿਫ਼ਟੀ ਨੇ ਵੀ ਇਸ ਹਫਤੇ ਫਲੈਟ ਕਾਰੋਬਾਰ ਕੀਤਾ। ਜਿੱਥੋਂ ਓਪਨ ਹੋਇਆ ਸੀ ਪਿਛਲੇ ਹਫਤੇ, ਉੱਥੇ ਜੀ ਹੀ ਕਲੋਜ਼ ਕੀਤਾ ਹੈ। ਉਹਦਾ ਕਾਰਨ ਕੀ ਕਿ ਪਹਿਲੇ 4 ਦਿਨ ਬੈਂਕ ਨਿਫ਼ਟੀ ਵੀ ਵੀਕ ਰਿਹਾ। ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਇਹ ਪਹਿਲੇ 4 ਦਿਨ ਹਫਤੇ ਦੇ ਵੀਕ ਰਿਹਾ। ਉਸ ਤੋਂ ਬਾਅਦ ਦੁਬਾਰਾ ਕੱਲ ਜਦੋਂ ਥਰਡੇ ਲੈਵਲ ਤੋਂ ਇਮੀਡੀਏਟ ਬਾਇੰਗ ਆਈ ਹੈ, ਸਟਰੋਂਗ ਬਾਇੰਗ, ਉਸ ਕੈਂਡਲ ਨੇ ਪਿਛਲੀਆਂ 3-4 ਦਿਨ ਨੂੰ ਇਨਗਲਫ ਕਰ ਲਿਆ। ਸੋ ਸਿੰਪਲ ਜੀ ਗੱਲ ਹੈ, ਸ਼ੋ ਕੀ ਹੋ ਰਿਹਾ ਕਿ ਇਸ ਲੈਵਲ ਤੇ ਜੋ ਇਹ ਲੈਵਲ ਸੀ ਜਿਹਦਾ ਪਹਿਲਾਂ ਬ੍ਰੇਕਆਊਟ ਹੋਇਆ ਸੀਗਾ, ਉਸ ਲੈਵਲ ਤੇ ਹੁਣ ਕਿਤੇ ਨਾ ਕਿਤੇ ਜਿਹੜੇ ਬਾਇਰ ਨੇ ਉਹ ਜ਼ਿਆਦਾ ਐਕਟਿਵ ਨੇ। ਜੇਕਰ ਬੈਂਕ ਨਿਫ਼ਟੀ ਨੇ ਥੱਲੇ ਜਾਣਾ ਤਾਂ ਇਸ ਲੈਵਲ ਨੂੰ ਪ੍ਰੋਪਰ ਜਿਹੜਾ ਇਹ ਲੈਵਲ ਹੈ ਇਹਨੂੰ ਬ੍ਰੇਕ ਕਰਨਾ ਪਏਗਾ। ਤੇ ਉੱਪਰ ਕੀ ਨਜ਼ਰ ਆ ਰਿਹਾ ਹੈ? 52,500 ਦਾ ਜਿਹੜਾ ਲੈਵਲ ਹੈ, ਜਿਹੜਾ ਆਲ ਟਾਈਮ ਹਾਈ ਹੈ, ਉਹ ਲੈਵਲ ਨਜ਼ਰ ਆ ਰਿਹਾ। ਉਹ ਜਲਦੀ ਹੀ ਮੇਬੀ ਆ ਸਕਦਾ ਹੈ ਉਹ ਅਗਲਾ ਲੈਵਲ। ਅੱਗੇ ਜੇ ਗੱਲ ਕਰੀਏ ਕਿ ਮਾਰਕੀਟ ਨੂੰ ਜ਼ਿਆਦਾ ਲੀਡ ਕੌਣ ਕਰ ਰਿਹਾ ਹੈ, ਉਹ ਕਰ ਰਿਹਾ ਜੀ IT sector. IT sector ਬਹੁਤ ਬੁਲਿਸ਼ ਬਣਿਆ ਹੋਇਆ ਹੈ। ਪਿਛਲੇ ਹਫਤੇ ਆਪਾਂ ਗੱਲ ਕੀਤੀ ਸੀ ਇਸ ਟ੍ਰੈਂਡ ਲਾਈਨ ਦੀ। ਜਿਵੇਂ ਹੀ ਇਸ ਟ੍ਰੈਂਡ ਲਾਈਨ ਦਾ ਬ੍ਰੇਕਆਊਟ ਹੋਇਆ ਹੈ, ਲਗਾਤਾਰ ਇਸ ਜਗ੍ਹਾ ਤੋਂ ਮੋਮੈਂਟਮ ਆਇਆ ਹੈ। ਮੋਮੈਂਟਮ ਕਿੰਨਾ ਆਇਆ ਹੈ ਜੀ? ਮੋਮੈਂਟਮ ਇਸ ਲੈਵਲ ਤੋਂ ਆਇਆ, ਆਲਮੋਸਟ 8% ਦੀ ਮੂਵਮੈਂਟ ਆਈ ਹੈ ਇਸ ਲੈਵਲ ਤੋਂ, ਠੀਕ ਹੈ। ਤੇ ਇਸ ਹਫਤੇ ਜਿਹੜਾ IT sector ਹੈ ਉਹਨੇ ਲਗਭਗ 3% ਦਾ ਪੋਜ਼ਿਟਿਵ ਸਾਈਡ ਮੋਮੈਂਟਮ ਦਿੱਤਾ ਹੈ। ਇਸ ਜਗ੍ਹਾ ਤੋਂ ਬ੍ਰੇਕਆਊਟ ਹੋਣ ਤੋਂ ਬਾਅਦ ਸਪੋਰਟ ਲੈ ਕੇ ਦੁਬਾਰਾ IT sector ਜਿਹੜਾ ਬੁਲਿਸ਼ ਹੋ ਗਿਆ ਹੈ, ਜਿਸ ਕਰਕੇ ਨਿਫ਼ਟੀ ਵੀ ਕਿਤੇ ਨਾ ਕਿਤੇ ਬੁਲਿਸ਼ ਹੀ ਬਣਿਆ ਹੋਇਆ ਹੈ। ਜਿਹੜੇ ਸਟਾਕ ਰਿਕਮੈਂਡ ਕੀਤੇ ਨੇ JEFFERIES ਦੁਆਰਾ, ਉਹਨਾਂ ਦੇ ਆਪਾਂ ਜੇ ਚਾਰਟ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ICICI bank ਦੀ ਗੱਲ ਕਰਦੇ ਹਾਂ। ਦੋਸਤੋ, ICICI bank ਇਸ ਚੈਨਲ ਦੇ ਵਿੱਚ ਵਰਕ ਕਰ ਰਿਹਾ ਲਗਾਤਾਰ। ਜੋ ਇਹ ਚੈਨਲ ਹੈ, ਇਸ ਚੈਨਲ ਦੇ ਵਿੱਚ ਵਰਕ ਕਰ ਰਿਹਾ। ਆਪਾਂ ਪਿਛਲੇ ਹਫਤੇ ਵੀ ਗੱਲ ਕੀਤੀ, ICICI bank ਆਪਣਾ ਫੇਵਰੇਟ ਬੈਂਕ ਹੈ, ਆਪਾਂ ਹਮੇਸ਼ਾ ਇਹਦੀ ਗੱਲ ਕਰਦੇ ਹੀ ਆਏ ਹਾਂ ਆਪਣੀਆਂ ਪੁਰਾਣੀਆਂ ਵੀਡੀਓ ਦੇ ਵਿੱਚ ਵੀ। ਇਹ ਜੋ ਚੈਨਲ ਹੈ ਇਹਦੇ ਵਿੱਚ ਵਰਕ ਕਰ ਰਿਹਾ। ਹੁਣ ਕੀ ਨਜ਼ਰ ਆ ਰਿਹਾ ਦੋਸਤੋ? ਹੁਣ ਨਜ਼ਰ ਇਹ ਆ ਰਿਹਾ ਕਿ ਜੋ ਇਹ ਲੈਵਲ ਹੈ, ਇਹ ਵਾਲਾ ਜੋ ਲੈਵਲ, ਇਹ ਇੱਕ ਸਟਰੋਂਗ ਰੈਜ਼ਿਸਟੈਂਸ ਹੈ, ਜਿੱਥੋਂ ਪਹਿਲਾਂ ਦੋ ਵਾਰ ਪਹਿਲਾਂ ਰਿਜੈਕਸ਼ਨ ਆ ਚੁੱਕੀ ਹੈ। ਤੇ ਹੁਣ ਜੇਕਰ ਇਹਦਾ ਬ੍ਰੇਕਆਊਟ ਹੋ ਗਿਆ, ਜੋ ਕਿ ਸੰਭਾਵਨਾ ਕਾਫੀ ਨਜ਼ਰ ਆ ਰਹੀ ਹੈ, ਇਸ ਏਰੀਆ ਦਾ ਜੇਕਰ ਬ੍ਰੇਕਆਊਟ ਹੋ ਗਿਆ, ਇਹ ਵਾਲਾ ਜੋ ਏਰੀਆ ਹੈ, ਜਾਂ ਆਪਾਂ ਪ੍ਰਾਈਸ ਸਮਝੀਏ ਤਾਂ ਜੇਕਰ 13,050 ਤੋਂ ਉੱਪਰ ਗਿਆ ਤਾਂ ਫਿਰ ਅੱਗੇ 1400 ਦੇ ਲੈਵਲ ਬੜੇ ਅਰਾਮ ਨਾਲ ਖੁੱਲ ਸਕਦੇ ਨੇ, ਰਾਈਟ? ਆਪਾਂ ਚਾਰਟ ਦੇ ਅਕੋਰਡਿੰਗ ਗੱਲ ਕਰ ਰਹੇ ਹਾਂ। ਅੱਗੇ ਜੇ ਗੱਲ ਕਰੀਏ, ਅਗਲੀ ਜਿਹੜੀ ਰਿਕਮੈਂਡੇਸ਼ਨ ਸੀਗੀ ਉਹਨਾਂ ਦੀ, ਉਹ ਸੀ SBI ਦੀ। ਵੇਖੋ, SBI ਨੇ ਵੀ ਇਸ ਟ੍ਰੈਂਡ ਲਾਈਨ ਦਾ ਬ੍ਰੇਕਆਊਟ ਦਿੱਤਾ ਹੈ। ਪਹਿਲਾਂ ਥੱਲੜੀ ਟ੍ਰੈਂਡ ਲਾਈਨ ਵੇਖ ਲਓ ਕਿ ਇਹ ਲੋਅਰ ਲੈਵਲ ਹੈ, ਇਹ ਲੋਅਰ ਲੈਵਲ ਹੈ, ਰਾਈਟ? ਇੱਥੋਂ ਇਹ ਟ੍ਰੈਂਡ ਲਾਈਨ ਦੀ ਸਪੋਰਟ ਲਈ ਤੇ ਦੁਬਾਰਾ ਜਿਹੜੀ ਫੋਲਿੰਗ ਟ੍ਰੈਂਡ ਲਾਈਨ ਸੀਗੀ ਉੱਪਰੋਂ, ਉਹਦਾ ਹੁਣ ਬ੍ਰੇਕਆਊਟ ਦੇ ਕੇ ਇਸ ਕੈਂਡਲ ਨੇ ਉਸ ਜਗ੍ਹਾ ਤੇ ਆ ਕੇ ਸਪੋਰਟ ਲਈ ਹੈ। ਇਹ ਜੋ ਕੈਂਡਲ ਹੈ, ਉਹਨੇ ਉਸ ਟ੍ਰੈਂਡ ਲਾਈਨ ਤੇ ਆ ਕੇ ਸਪੋਰਟ ਲਈ ਹੈ। ਸੋ ਇਹ ਵੀ ਬੁਲਿਸ਼ ਨਜ਼ਰ ਆ ਰਿਹਾ ਜੀ ਪ੍ਰੋਪਰ। SBI ਵੀ, ICI ਵੀ ਬੁਲਿਸ਼ ਨਜ਼ਰ ਆ ਰਿਹਾ ਹੈ। ਐਕਸਿਸ ਬੈਂਕ ਰਿਕਮੈਂਡ ਕੀਤਾ ਉਹਨਾਂ ਨੇ। ਐਕਸਿਸ ਬੈਂਕ ਦਾ ਚਾਰਟ ਵੇਖੀਏ ਤਾਂ ਐਕਸਿਸ ਬੈਂਕ ਇਸ ਜਗ੍ਹਾ ਤੇ ਸਪੋਰਟ ਲੈਂਦਾ ਹੋਇਆ ਨਜ਼ਰ ਆ ਰਿਹਾ। ਇਹ ਵੀ ਇੱਕ ਸਟਰੋਂਗ ਸਪੋਰਟ ਦੇ ਉੱਪਰ ਆ ਗਿਆ ਹੈ ਤੇ ਸਟਰੋਂਗ ਸਪੋਰਟ ਦੇ ਉੱਪਰ ਜਿਹੜੀਆਂ ਕੈਂਡਲਸ ਨੇ, ਉਹ ਵੇਖੋ ਕਿਹੜੀਆਂ ਬਣ ਰਹੀਆਂ ਨੇ, ਪ੍ਰੋਪਰ ਲੌਂਗ ਵਿਕ ਵਾਲੀ ਬੁਲਿਸ਼ ਕੈਂਡਲ, ਰਾਈਟ? ਇੱਥੇ ਡੋਜ਼ੀ ਕੈਂਡਲ ਬਣੀ ਸੀਗੀ। ਸੋ ਕਿਤੇ ਨਾ ਕਿਤੇ ਐਕਸਿਸ ਬੈਂਕ ਵੀ ਇੱਕ ਜਗ੍ਹਾ ਤੇ ਇੰਪੋਰਟੈਂਟ ਲੈਵਲ ਤੇ ਪਹੁੰਚਿਆ ਹੋਇਆ ਹੈ, ਬਟ ਇਹਦੇ ਕੰਪੈਰੀਟਿਵਲੀ SBI ਤੇ ICI bank ਜ਼ਿਆਦਾ ਸਟਰੋਂਗ ਨਜ਼ਰ ਆ ਰਹੇ ਨੇ। ਜੇਕਰ ਇੱਥੋਂ ਇਹ ਮੋਮੈਂਟਮ ਉੱਪਰ ਦਾ ਆਉਂਦਾ ਹੈ, ਇਹ ਵਾਲੀ ਟ੍ਰੈਂਡ ਲਾਈਨ ਜਦੋਂ ਬ੍ਰੇਕਆਊਟ ਹੋ ਜਾਏਗਾ ਉੱਪਰਲੀ ਸਾਈਡ ਨੂੰ, ਤਾਂ ਸਮਝਾਂਗੇ ਕਿ ਇਹਨੇ ਵੀ ਉੱਪਰ ਦਾ ਰੁਖ ਕਰ ਲਿਆ ਹੈ। ਜਾਂ ਇਹ ਵਾਲਾ ਜੋ ਜ਼ੋਨ ਹੈ, ਕੰਪਲੀਟ ਜ਼ੋਨ, ਜਦੋਂ ਇਹ ਜ਼ੋਨ ਬ੍ਰੇਕ ਹੋ ਜਾਏਗਾ ਤਾਂ ਆਪਾਂ ਸਮਝਾਂਗੇ ਵੀ ਕਿਤੇ ਨਾ ਕਿਤੇ ਐਕਸਿਸ ਬੈਂਕ ਵੀ ਬੁਲਿਸ਼ ਹੋ ਗਿਆ ਹੈ। ਅਗਲਾ ਜਿਹੜਾ ਸਟਾਕ ਹੈ, ਰਿਕਮੈਂਡੇਸ਼ਨ ਆਈ ਸੀਗੀ ਉਹਨਾਂ ਦੀ, ਉਹਦੀ ਆਪਾਂ ਗੱਲ ਕਰਦੇ ਹਾਂ, ਉਹ ਹੈ ਸਨ ਫਾਰਮਾ। ਸਨ ਫਾਰਮਾ ਵੀ ਤੁਸੀਂ ਵੇਖੋ, ਇਸ ਟ੍ਰੈਂਡ ਲਾਈਨ ਦੇ ਨਾਲ ਨਾਲ ਵਰਕ ਕਰ ਰਿਹਾ ਹੈ। ਇੱਥੋਂ ਸਪੋਰਟ ਲਈ, ਦੁਬਾਰਾ ਫਿਰ ਸਪੋਰਟ ਲਈ, ਹੁਣ ਤੀਜੀ ਵਾਰ ਫਿਰ ਜਦੋਂ ਉਸ ਲੈਵਲ ਦੇ ਨੇੜੇ ਆਇਆ ਹੈ ਤਾਂ ਇੱਥੋਂ ਬੁਲਿਸ਼ ਹੋ ਗਿਆ ਹੈ। ਫਾਰਮਾ ਸੈਕਟਰ ਦੀ ਲੀਡਰ ਕੰਪਨੀ ਹੈ, ਅੱਛੀ ਕੰਪਨੀ ਹੈ ਜੀ। ਇਹਨੇ ਵੀ ਸਪੋਰਟ ਦੇ ਉੱਪਰ ਹੈ ਤੇ ਜਿਹੜੀ ਥੱਲੇ ਵੋਲਿਊਮ ਵੀ ਠੀਕ ਠਾਕ ਆ ਰਹੀ ਹੈ। ਸੋ ਕਿਤੇ ਨਾ ਕਿਤੇ ਇਹਦੇ ਵੀ ਚਾਂਸਸ ਨੇ ਕਿ ਬੇਸ ਬਣ ਗਿਆ ਹੈ, ਇੱਥੋਂ ਇਹਦਾ ਮੋਮੈਂਟਮ ਉੱਪਰ ਦਾ ਹੋ ਸਕਦਾ ਹੈ। ਅਗਲਾ ਸਟਾਕ ਭਾਰਤੀ ਏਅਰਟੈਲ। ਭਾਰਤੀ ਏਅਰਟੈਲ ਦੋਸਤੋ, ਜੋ ਇਹ ਟ੍ਰੈਂਡ ਲਾਈਨ ਹੈ, ਜੋ ਇਹ ਟ੍ਰੈਂਡ ਲਾਈਨ ਸੀ, ਇਸ ਟ੍ਰੈਂਡ ਲਾਈਨ ਦਾ ਇੱਕ ਵਾਰ ਥੱਲੜੀ ਸਾਈਡ ਬ੍ਰੇਕਆਊਟ ਹੋ ਗਿਆ ਸੀ। ਬ੍ਰੇਕਆਊਟ ਹੋਣ ਤੋਂ ਬਾਅਦ ਹੋਇਆ ਕਿ ਦੁਬਾਰਾ ਉਸੇ ਲੈਵਲ ਤੇ ਜਾ ਕੇ ਰਿਟਰੇਸਮੈਂਟ ਲਈ। ਬ੍ਰੇਕਆਊਟ ਹੋਣ ਤੋਂ ਬਾਅਦ ਉਸੇ ਲੈਵਲ ਤੇ ਜਾ ਕੇ ਰਿਟਰੇਸਮੈਂਟ ਲੈ ਕੇ ਦੁਬਾਰਾ ਫਿਰ ਥੱਲੇ ਆਇਆ। ਬਟ ਹੁਣ ਕੀ ਹੈ, ਜਿਹੜੀਆਂ ਇਹ ਕੈਂਡਲਸ ਨੇ, ਬਹੁਤ ਜ਼ਬਰਦਸਤ ਬੁਲਿਸ਼ ਕੈਂਡਲ ਬਣ ਰਹੀਆਂ ਨੇ ਤੇ ਥੱਲੇ ਵੋਲਿਊਮ ਵੀ ਚੈੱਕ ਕਰੋ, ਵੋਲਿਊਮ ਅੱਛੀ ਖਾਸੀ ਹੈ। It means ਹੁਣ ਦੁਬਾਰਾ ਸਟਾਕ ਇਸ ਟ੍ਰੈਂਡ ਲਾਈਨ ਦੇ ਵਿੱਚ ਜਾਣ ਦੀ ਤਿਆਰੀ 'ਚ ਹੈ ਤੇ ਸਟਾਕ ਦਾ ਅਗਲਾ ਲੈਵਲ 1780 ਦਾ ਲੈਵਲ ਜਿਹੜਾ ਉਹ ਟੱਚ ਹੋ ਸਕਦਾ ਹੈ। ਸੋ ਇਹ ਵੀ ਕਾਫੀ ਬੁਲਿਸ਼ ਨਜ਼ਰ ਆ ਰਿਹਾ ਹੈ। ਥੱਲੇ ਜਿਹੜਾ ਵੋਲਿਊਮ ਹੈ, ਉਹਦਾ ਵੀ ਅਸਰ ਨਜ਼ਰ ਆ ਰਿਹਾ ਹੈ, ਅੱਛੀ ਖਾਸੀ ਵੋਲਿਊਮ ਦੇ ਨਾਲ ਬਾਇੰਗ ਹੋ ਰਹੀ ਹੈ। JSW energy ਦਾ ਵੀ ਕਿਤੇ ਨਾ ਕਿਤੇ ਸਪੋਰਟ ਬਣਾ ਚੁੱਕਾ ਹੈ। 1, 2, 3, ਇਸ ਏਰੀਏ ਤੋਂ ਬ੍ਰੇਕਆਊਟ ਤੋਂ ਬਾਅਦ ਦੁਬਾਰਾ ਹੁਣ ਇਸ ਜਗ੍ਹਾ ਤੇ ਆ ਕੇ ਸਪੋਰਟ ਲੈ ਰਿਹਾ ਹੈ, ਰਾਈਟ? ਦੁਬਾਰਾ ਹੁਣ ਇਸ ਏਰੀਏ ਤੇ ਸਪੋਰਟ ਲੈ ਰਿਹਾ ਹੈ। ਇਹ ਵੀ ਕਿਤੇ ਨਾ ਕਿਤੇ ਇੰਪੋਰਟੈਂਟ ਲੈਵਲ ਤੇ ਆ, ਇਹ ਵੀ ਇੱਥੋਂ ਅਪਸਾਈਡ ਵਿਖਾ ਸਕਦਾ ਹੈ। TVS motor, TVS motor ਨੇ ਵੀ ਇਸ ਜਗ੍ਹਾ ਤੇ ਸਪੋਰਟ ਲਈ ਹੈ ਆ ਕੇ, 2, 3, ਤੇ ਦੁਬਾਰਾ ਇੱਕ ਤਰ੍ਹਾਂ ਦਾ W pattern ਬਣ ਰਿਹਾ ਹੈ ਇੱਥੇ ਤੇ ਇੱਥੋਂ ਅਪਸਾਈਡ ਦੇ ਰਾਹ ਖੁੱਲ੍ਹਦੇ ਨਜ਼ਰ ਆ ਰਹੇ ਹਨ। ਕੋਲ ਇੰਡੀਆ ਵੀ ਇੱਕ ਸਪੋਰਟ ਤੇ ਨਜ਼ਰ ਆ ਰਿਹਾ ਹੈ। ਵੇਖੋ, ਸਾਰੇ ਸਟਾਕ ਜਿਹੜੇ ਵੀ ਉਹਨਾਂ ਨੇ ਰਿਕਮੈਂਡ ਕੀਤੇ ਹਨ, ਉਹ ਮਾਰਕੀਟ ਦੇ ਬੁਲਿਸ਼ ਹੋਣ ਕਾਰਨ ਸਾਰੇ ਹੀ ਕਿਤੇ ਨਾ ਕਿਤੇ ਬੇਸ ਬਣਾ ਚੁੱਕੇ ਹਨ ਆਪਦੀ ਆਪਦੀ ਜਗ੍ਹਾ ਤੇ। ਕੁਝ ਪਹਿਲੇ ਹੀ ਬੁਲਿਸ਼ ਸੀਗੇ ਤੇ ਕੁਝ ਹੁਣ ਬੇਸ ਬਣਾ ਰਹੇ ਨੇ। ਆਹ ਵੇਖੋ ਕਿ ਇਸ ਜਗ੍ਹਾ ਤੇ ਆ ਕੇ, ਸੌਰੀ, ਇਸ ਜਗ੍ਹਾ ਤੇ ਆ ਕੇ ਇੱਥੇ ਇਹ ਸਪੋਰਟ ਹੈ, ਇਹ ਵਾਲੀ ਸਪੋਰਟ ਹੈ, ਡਿਮਾਂਡ ਜ਼ੋਨ ਹੈ। ਇਸ ਜਗ੍ਹਾ ਤੇ ਆ ਕੇ ਦੁਬਾਰਾ ਫਿਰ ਬੁਲਿਸ਼ ਹੋ ਰਿਹਾ ਹੈ। ਜੇਕਰ ਇਸ ਏਰੀਆ ਨੂੰ ਬ੍ਰੇਕ ਕਰਤਾ, ਇਸ ਕੰਪਲੀਟ ਏਰੀਆ ਨੂੰ ਬ੍ਰੇਕ ਕਰਤਾ, ਤਾਂ ਇਹਦੇ ਵਾਸਤੇ ਵੀ ਲੰਬੇ ਰਾਹ ਖੁੱਲ੍ਹ ਜਾਣਗੇ। ਅਗਲਾ ਸਟਾਕ ਜੀ ਗੋਦਰੇਜ ਪ੍ਰਾਪਰਟੀ, ਇਨਫਰਾ ਦੇ ਵਿੱਚੋਂ ਜਾਂ ਰੀਅਲ ਸਟੇਟ ਚੋਂ ਲਾ ਲਓ। ਇਹਨੇ ਵੀ ਇਸ ਜਗ੍ਹਾ ਤੋਂ ਸਪੋਰਟ ਲੈ ਕੇ ਇਸ ਟ੍ਰੈਂਡ ਲਾਈਨ ਦਾ ਬ੍ਰੇਕਆਊਟ ਦੇ ਦਿੱਤਾ ਹੈ। ਸੋ ਇਹਦੇ ਲਈ ਵੀ ਕਿਤੇ ਨਾ ਕਿਤੇ ਜਿਹੜਾ ਆਲ ਟਾਈਮ ਹਾਈ ਹੈ, ਉਹਦੇ ਰਾਹ ਖੁੱਲ੍ਹੇ ਹੋਏ ਹਨ। ਸੋ ਇਹ ਸਨ ਕੁਝ ਸਟਾਕ ਜੀ ਜਿਹੜੇ JEFFERIES ਦੁਆਰਾ ਰਿਕਮੈਂਡ ਕੀਤੇ ਗਏ। ਦੋਸਤੋ, 100% ਕੁਛ ਨਹੀਂ ਹੁੰਦਾ। ਇਹ ਨਹੀਂ ਕਿ ਉਹਨਾਂ ਨੇ ਰਿਕਮੈਂਡ ਕਰਤਾ ਤੇ ਸਟਾਕ ਉੱਪਰ ਜਾਣਗੇ। ਤੁਸੀਂ ਆਪਦੀ ਸਟੱਡੀ ਕਰਨੀ ਹੁੰਦੀ ਹੈ, ਆਪਦੇ ਫਾਈਨੈਂਸ਼ੀਅਲ ਐਡਵਾਈਜ਼ਰ ਨਾਲ ਸਲਾਹ ਕਰਨੀ ਹੁੰਦੀ ਹੈ, ਉਹਦੇ ਅਕੋਰਡਿੰਗ ਹੀ ਪੋਜੀਸ਼ਨਾਂ ਲੈਣੀਆਂ ਹੁੰਦੀਆਂ ਹਨ। ਆਪਦੇ ਰਿਸਕ ਦੇ ਅਕੋਰਡਿੰਗ, ਟਾਈਮ ਦੇ ਅਕੋਰਡਿੰਗ, ਆਪਦੇ ਫੰਡ ਦੇ ਅਕੋਰਡਿੰਗ ਸਭ ਕੁਝ ਸੋਚ ਸਮਝ ਕੇ ਹੀ ਪੋਜੀਸ਼ਨ ਲੈਣੀ ਹੁੰਦੀ ਹੈ। ਨਾ ਮੇਰੇ ਕਹਿਣ ਤੇ ਤੇ ਨਾ ਕੋਈ ਭਾਵੇਂ ਜਿੰਨੀ ਮਰਜ਼ੀ ਵੱਡੀ ਫਰਮ ਹੋਵੇ, ਚਾਹੇ JEFFERIES ਹੈ, ਚਾਹੇ ਮੋਰਗਨ ਸਟੈਨਲੀ ਹੈ, ਚਾਹੇ ਕੋਈ ਮਿਊਚੁਅਲ ਫੰਡ ਹੈ, ਕਿਸੇ ਦੇ ਵੀ ਕਹਿਣ ਤੇ ਆਪਾਂ ਪੋਜੀਸ਼ਨ ਨਹੀਂ ਲੈਣੀ ਹੁੰਦੀ। ਆਪਾਂ ਖੁਦ ਆਪਦਾ ਐਨਾਲਿਸਿਸ ਕਰਕੇ ਤੇ ਆਪਦੇ ਫਾਈਨੈਂਸ਼ੀਅਲ ਐਡਵਾਈਜ਼ਰ ਨਾਲ ਸਲਾਹ ਕਰਕੇ, ਆਪਦੀ ਸਿਆਣਪ ਦੇ ਤੌਰ ਤੇ ਹੀ, ਆਪਦੇ ਫੰਡ ਦੇ ਅਕੋਰਡਿੰਗ ਹੀ, ਆਪਦੀ ਮੈਨੇਜਮੈਂਟ ਦੇ ਅਕੋਰਡਿੰਗ ਹੀ ਆਪਾਂ ਐਂਟਰੀ ਲੈਣੀ ਹੁੰਦੀ ਹੈ। ਉਮੀਦ ਹੈ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।